ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਵੀਹ ਸੌ ਬਾਈ ਤੋਂ, ਖਾਸ ਤੌਰ ਤੇ ਜੇ ਮਾਰਚ ਵੀਹ ਸੌ ਬਾਈ ਦਾ ਜ਼ਿਕਰ ਕਰਾਂ, ਉਸ ਤੋਂ ਬਾਅਦ ਇੱਕ ਕ੍ਰਾਂਤੀਕਾਰ ਜਾਂ ਕਹਿ ਲਓ ਕ੍ਰਾਂਤੀਕਾਰ ਦੀ ਅਗਵਾਈ ਹੇਠ ਸਰਕਾਰ ਚੱਲ ਰਹੀ ਹੈ, ਜਿਹਦੇ ਵਿੱਚ ਵੱਖ-ਵੱਖ ਕ੍ਰਾਂਤੀਆਂ ਜਿਹੜੀਆਂ ਨੇ ਉਹ ਛੱਲਾਂ ਮਾਰਦੀਆਂ ਪਈਆਂ ਨੇ। ਪਾਣੀ ਦੀਆਂ ਛੱਲਾਂ ਹੋਣ, ਤੂੰ ਹੋਵੇਂ ਮੈਂ ਹੋਵਾਂ। ਤਾਂ ਗੱਲ ਇਹ ਆ ਕਿ ਇਹਨਾਂ ਛੱਲਾਂ ਦੇ ਦਰਮਿਆਨ ਕਦੇ-ਕਦੇ ਕਿਨਾਰਿਆਂ ਤੇ ਮੋਤੀ ਰੁੜ ਕੇ ਆ ਜਾਂਦੇ ਨੇ, ਅਸੀਂ ਉਹਨਾਂ ਨੂੰ ਚੁੱਕ ਕੇ ਤੇ ਤੁਹਾਡੇ ਸਾਹਮਣੇ ਰੱਖ ਦਿੰਦੇ ਹਾਂ ਤੇ ਤੁਸੀਂ ਪਰਖ ਕਰਿਆ ਕਰੋ ਕਿ ਕੀ ਹਿਸਾਬ ਕਿਤਾਬ ਆ। ਖੈਰ, ਦੇਖੋ, ਆਪਣੇ ਸਕੂਲਾਂ ਦੇ ਵਿੱਚ ਨਾ ਕਮੇਟੀਆਂ ਬਣਦੀਆਂ ਨੇ। ਇਹ ਜਿਹੜਾ ਰਾਈਟ ਟੂ ਐਜੂਕੇਸ਼ਨ ਸੀਗਾ, ਜਿਹਨੂੰ ਆਪਾਂ ਲਾਜ਼ਮੀ ਸਿੱਖਿਆ ਦਾ ਅਧਿਕਾਰ ਕਹਿੰਦੇ ਆ, ਇਹ ਐਕਟ ਹੈ ਦੋ ਹਜ਼ਾਰ ਨੌਂ ਵਾਲਾ। ਉਸ ਤੋਂ ਬਾਅਦ ਇਸ ਤਰ੍ਹਾਂ ਦਾ ਪ੍ਰਬੰਧ ਹੋਂਦ ਚ ਆਇਆ ਸੀ। ਜਦੋਂ ਅਸੀਂ ਪੜ੍ਹਦੇ ਸੀ ਉਦੋਂ ਇਹ ਹਿਸਾਬ ਕਿਤਾਬ ਨਹੀਂ ਸੀ ਹੁੰਦਾ, ਠੀਕ ਹੈ ਨਾ ਜੀ? ਤਾਂ ਉਹਦੇ ਵਿੱਚ ਜੇ ਆਪਾਂ ਵੇਖੀਏ, ਇਹਨਾਂ ਨੇ ਹੁਣ ਦੋ ਸਾਲ ਵਾਸਤੇ ਜਿਹੜੀ ਕਮੇਟੀ ਬਣੀ ਹੈ ਕਿਸੇ ਸਕੂਲ ਦੀ ਪੱਚੀ ਤੋਂ ਸਤਾਈ ਵਾਸਤੇ, ਉਸ ਮੁਤੱਲਕ ਸੱਤ ਜੁਲਾਈ ਨੂੰ ਪੱਤਰ ਜਾਰੀ ਕੀਤਾ। ਵੈਸੇ ਇੰਟਰਸਟਿੰਗ ਗੱਲ ਤੁਹਾਨੂੰ ਮੈਂ ਇਹ ਵੀ ਦੱਸਾਂ ਕਿ ਕਮੇਟੀਆਂ ਦਾ ਗਠਨ ਆਮ ਤੌਰ ਤੇ ਮਈ ਦੇ ਅਖੀਰ ਤੱਕ ਹੋ ਜਾਂਦਾ ਹੈ, ਅਮੂਮਨ ਇਹ ਰੀਤ ਰਹੀ ਹੈ, ਪਰ ਐਤਕੀ ਇਹ ਜੁਲਾਈ ਤੱਕ ਲੈ ਕੇ ਆਏ, ਕਿਉਂਕਿ ਪਹਿਲਾਂ ਤੁਹਾਨੂੰ ਪਤਾ ਹੀ ਹੈ ਜ਼ਿਮਨੀ ਚੋਣ ਵਗੈਰਾ ਦੇ ਵਿੱਚ ਇਹ ਰੁੱਝੇ ਹੋਏ ਸਨ। ਤਾਂ ਇਸ ਮੁਤਲਕ ਸੱਤ ਜੁਲਾਈ ਨੂੰ ਇੱਕ ਪੱਤਰ ਜਿਹੜਾ ਡਾਇਰੈਕਟਰ ਸਿੱਖਿਆ ਮਹਿਕਮੇ ਵੱਲੋਂ ਜਾਰੀ ਕੀਤਾ ਜਾਂਦਾ ਹੈ। ਉਸ ਪੱਤਰ ਦੇ ਅਨੁਸਾਰ ਹਰੇਕ ਸਕੂਲ ਮੈਨੇਜਮੈਂਟ ਕਮੇਟੀ 'ਚ ਸਕੂਲ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਦੇ ਮਾਤਾ-ਪਿਤਾ ਜਾਂ ਸਰਪ੍ਰਸਤਾਂ ਚੋਂ ਘੱਟੋ ਘੱਟ ਛੇ ਮਹਿਲਾਵਾਂ ਸਮੇਤ ਬਾਰਾਂ ਮੈਂਬਰ, ਮਤਲਬ ਜੋ ਬੱਚੇ ਪੜ੍ਹਦੇ ਨੇ ਉਹਨਾਂ ਦੇ ਪੇਰੈਂਟਸ ਦੇ ਵਿੱਚੋਂ ਛੇ ਔਰਤਾਂ ਸਮੇਤ, ਯਾਨੀ ਕੁੱਲ ਬਾਰਾਂ, ਤੇ ਜਿਨ੍ਹਾਂ ਦੇ ਵਿੱਚੋਂ ਛੇ ਬੀਬੀਆਂ ਹੋ ਗਈਆਂ, ਤਾਂ ਇਹ ਬਾਰਾਂ ਮੈਂਬਰ। ਫਿਰ ਸਕੂਲ ਮੁਖੀ ਸੈਕਟਰੀ ਕਮੇਟੀ ਦਾ ਹੋਏਗਾ ਤੇ ਕਨਵੀਨਰ ਹੋਏਗਾ, ਇੱਕ ਅਧਿਆਪਕ ਮੈਂਬਰ, ਇੱਕ ਮੈਂਬਰ ਲੋਕਲ ਇਲਾਕੇ ਦਾ ਜਿਹੜਾ ਪ੍ਰਤੀਨਿਧੀ ਹੁੰਦਾ ਹੈ ਜਾਂ ਉਸ ਦਾ ਨਾਮਜ਼ਦ ਵਿਅਕਤੀ, ਤੇ ਇੱਕ ਮੈਂਬਰ ਸਿੱਖਿਆ ਮਾਹਰ ਸ਼ਾਸਤਰੀ, ਸਿੱਖਿਆ ਸ਼ਾਸਤਰੀ ਕਹਿ ਲਓ, ਜੋ ਘੱਟੋ ਘੱਟ ਗ੍ਰੈਜੂਏਟ ਹੋਵੇ, ਉਹਦੇ ਸਮੇਤ ਇਹ ਸੋਲਾਂ ਮੈਂਬਰ ਬਣਦੇ ਆ, ਠੀਕ ਹੈ ਜੀ।
ਪਰ ਇਹਦੇ 'ਚ ਸਿੱਖਿਆ ਕਰਮੀ ਜਿਹੜੇ ਆ ਉਹਨਾਂ ਦੀ ਚੋਣ ਕਰਦੇ ਆ ਆਮ ਆਦਮੀ ਪਾਰਟੀ ਕੀ ਕਹਿ ਰਹੇ ਆ, ਮਤਲਬ ਕਿ ਜੋ ਸਿੱਖਿਆ ਸ਼ਾਸਤਰੀ ਜਾਂ ਕਹਿ ਲਓ ਕਿ ਜਿਹੜੇ ਹੋਰ ਟੀਚਰ ਵਗੈਰਾ ਕਮੇਟੀਆਂ 'ਚ ਪਾਏ ਜਾਂਦੇ, ਤਾਂ ਇਹਨਾਂ ਨੇ ਮੂੰਹ ਜ਼ੁਬਾਨੀ ਜ਼ੁਬਾ ਜ਼ੁਬਾਨ ਦਾ ਇਹਨਾਂ ਦਾ ਤੁਹਾਨੂੰ ਪਤਾ ਹੀ ਹੈ ਕੰਮ ਕਿਸ ਤਰ੍ਹਾਂ ਦਾ ਹੈ, ਬਹੁਤ ਕੰਮ ਲੈਂਦੇ ਉਹਦੇ ਤੋਂ। ਤਾਂ ਇਹ ਹੁਕਮ ਝਾੜ ਦਿੱਤੇ ਮੂੰਹ ਜ਼ੁਬਾਨੀ ਕਿ ਬਾਈ ਗੱਲ ਸੁਣੋ ਸਾਡੀ। ਇਹਨਾਂ ਦੇ ਵਿੱਚ ਮੇਰੇ ਕੋਲ ਕੁਛ ਲੋਕਾਂ ਵੱਲੋਂ ਭੇਜੇ ਫੋਨਾਂ ਦੇ ਵਿੱਚੋਂ ਜਿਹੜੇ WhatsApp ਗਰੁੱਪਾਂ ਦੇ ਵਿੱਚੋਂ ਜਿਹੜੇ ਮੈਸੇਜ ਆਏ ਉਹ ਵੀ ਹੈਗੇ ਆ, ਤਾਂ ਤੁਹਾਨੂੰ ਪਤਾ ਸਕਰੀਨਸ਼ਾਟ ਵਗੈਰਾ ਅੱਜ ਕੱਲ੍ਹ ਆ ਜਾਂਦੇ ਆ। ਤਾਂ ਖੈਰ ਮੈਂ ਉਧਰ ਨਹੀਂ ਜਾਵਾਂਗਾ ਕਿ ਇਹ ਕਿਹਾ ਗਿਆ ਕਿ ਇਹ ਬੰਦੇ ਤੁਸੀਂ ਨਹੀਂ ਪਾਉਣੇ, ਮਤਲਬ ਕਿ ਪਿੰਡਾਂ ਚੋਂ ਜਿਵੇਂ ਆਮ ਤੌਰ ਤੇ ਕਮੇਟੀਆਂ ਦੀ ਬਣਤਰ ਹੁੰਦੀ ਹੈ ਕਿ ਇੱਦਾਂ ਕਰਨ ਦੀ ਬਜਾਏ ਜੋ ਮਤਲਬ ਨੇਤਾ ਨੇ ਕਿ ਇਹਨਾਂ ਦੇ ਬੰਦੇ ਬਸ that's it, ਆ ਪਕੜਨ ਵਾਲੀ ਗੱਲ ਹੈ। ਮਤਲਬ ਕਿ ਜੋ ਕੰਪੋਜੀਸ਼ਨ ਹੋਣੀ ਚਾਹੀਦੀ ਹੈ ਕਮੇਟੀ ਦੀ, ਜੋ ਅਧਿਕਾਰਤ ਤੌਰ ਤੇ ਪੱਤਰ ਆਇਆ ਵੀ ਹੈ ਉਹਨੂੰ ਐਜ਼ it implement ਕਰਨ ਦੀ ਥਾਂ ਤੇ ਮੂੰਹ ਜ਼ੁਬਾਨੀ ਇਹ ਹੁਕਮ ਚਾੜੇ ਜਾ ਰਹੇ ਆ ਕਿ ਹਲਕਾ ਇੰਚਾਰਜ ਵਗੈਰਾ ਜੋ ਹੁੰਦੇ, ਸਹਿ ਇੰਚਾਰਜ ਹੁੰਦੇ, ਜਾਂ ਐਮ ਐਲ ਏ ਹੁੰਦੇ, ਚੇਅਰਮੈਨ ਹੁੰਦੇ ਆ, ਛੱਤੀ ਤਰ੍ਹਾਂ ਦੇ ਤੁਹਾਨੂੰ ਪਤਾ ਹੈ ਇੰਡੀਆ 'ਚ ਨੇਤਾ ਹੁੰਦੇ ਆ। ਇੱਕ ਹਲਕਾ ਤੁਹਾਡਾ ਹੋਵੇਗਾ ਉਹਦੇ 'ਚ ਛੱਤੀ ਪ੍ਰਕਾਰ ਦੇ ਨਾਲ ਇਹ ਇਸ ਤਰ੍ਹਾਂ ਦੇ ਕਹਿ ਲਓ ਕਿ ਲੀਡਰ ਹੁੰਦੇ ਆ, ਨੇਤਾ ਹੁੰਦੇ ਨੇ। ਤਾਂ ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਕਿਹਾ ਜਾ ਰਿਹਾ ਹੈ ਜ਼ਬਾਨੀ ਜ਼ਬਾਨੀ ਕਲਾਮੀ ਕਿ ਭਾਈ ਆ ਬੰਦੇ ਪਾ ਲਓ। ਦੱਸੋ ਇਹ ਗੱਲਾਂ ਠੀਕ ਨੇ? ਕਿੱਡੀ ਲੋ ਲੈਵਲ ਦੀ ਰਾਜਨੀਤੀ ਹੈ ਸਾਹਿਬ, ਕਿੱਡੀ ਲੋ ਲੈਵਲ ਦੀ ਰਾਜਨੀਤੀ ਹੈ। ਕੀ ਸ਼ਰਮ ਨਹੀਂ ਆਉਂਦੀ ਸਾਨੂੰ ਕਿ ਅਸੀਂ ਜੋ ਸਾਡੇ ਸਕੂਲ ਹੁੰਦੇ ਆ, ਮਤਲਬ ਕਿ ਹੁਣ ਤੁਸੀਂ ਉਹਦੇ ਵਿੱਚ ਸਿੱਖਿਆ ਸ਼ਾਸਤਰੀ ਦੀ ਥਾਂ ਤੇ ਜਾਂ ਟੀਚਰ ਦੀ ਥਾਂ ਤੇ ਕਿਸੇ ਦੀ ਥਾਂ ਤੇ, ਵੈਸੇ ਕਹਿ ਲਓ ਕਿ ਸਿੱਖਿਆ ਸ਼ਾਸਤਰੀ ਮੁੱਖ ਤੌਰ ਤੇ ਇਹਨਾਂ ਦੇ ਏਜੰਡੇ ਤੇ ਹੋਏਗਾ ਕਿਉਂਕਿ ਟੀਚਰ ਤਾਂ ਫਿਰ ਵੀ ਅਧਿਕਾਰਤ ਆ ਗਿਆ, ਕਿ ਜਿਹੜਾ ਸਿੱਖਿਆ ਸ਼ਾਸਤਰੀ ਇੱਕ ਰੱਖਿਆ ਜਾਂਦਾ ਬਾਹਰ ਕਿਹੜਾ ਗ੍ਰੈਜੂਏਟ, ਤਾਂ ਉਹ ਬਈ ਗ੍ਰੈਜੂਏਟ ਕੌਣ ਹੋਏਗਾ ਉਹ ਅਸੀਂ ਦੱਸਾਂਗੇ। ਗੱਲ ਸਾਫ਼ ਹੋ ਗਈ ਨਾ। ਮਤਲਬ ਕਿ ਟੀਚਰ ਵੀ ਆਪਾਂ ਛੱਡ ਦੇਈਏ ਕਿ ਚਲੋ ਟੀਚਰ ਤਾਂ ਅਧਿਕਾਰਤ ਇੱਕ ਪੋਸਟ ਆ ਗਏ, ਪਰ ਜੋ ਸਿੱਖਿਆ ਸ਼ਾਸਤਰੀ ਆ, ਹੁਣ ਜਿਹੜਾ ਸਿੱਖਿਆ ਸ਼ਾਸਤਰੀ ਮੰਨ ਲਓ let's suppose ਸਿੱਖਿਆ ਸ਼ਾਸਤਰੀ ਤੇ ਕੇਂਦਰਿਤ ਰਹਿ ਜਾਂਦੇ ਆਪਾਂ, ਕਿਉਂਕਿ ਬਹੁਤ ਹੀ ਟੈਕਨੀਕਲੀ ਮੈਨੂੰ ਇਹਦੀ ਜਾਣਕਾਰੀ ਨਾ ਹੁੰਦਿਆਂ ਵੀ ਮੋਟਾ ਮੋਟੀ ਅੰਦਾਜ਼ਾ ਲਾ ਲਈਏ ਆਪਾਂ ਕਿ ਭਾਈ ਜੇ ਮੰਨ ਲਓ let's suppose ਸਿੱਖਿਆ ਸ਼ਾਸਤਰੀ ਦੀ ਥਾਂ ਤੇ ਆ ਕੇ ਚੇਅਰਮੈਨ ਦਾ ਬੰਦਾ ਬਹਿ ਜਾਂਦਾ, ਸਮਝ ਲਓ ਉਹਦੀ ਭੂਆ ਦਾ ਪੁੱਤ ਆ, ਜਾਂ ਧੱਕੇ ਨਾਲ ਬਣਿਆ ਭੂਆ ਦਾ ਪੁੱਤ ਆ, ਕੀ ਉਹ ਦੂਜੇ ਮੈਂਬਰਾਂ ਨੂੰ ਖੰਘਣ ਦੇਵੇਗਾ? ਉਹ ਤੇ ਟਿੰਡੀ ਦੇ ਬੀਹ ਤੇ ਚੜ੍ਹਾ ਦੇਗਾ ਕਿ ਮੈਂ ਤੇ ਫਲਾਣੇ ਦੀ ਭੂਆ ਦਾ ਪੁੱਤ ਹਾਂ, ਫਲਾਣੇ ਦਾ ਮੈਂ ਬਸਤਾ ਚੁੱਕ ਕੇ ਆ। ਮਤਲਬ ਕਿ ਕੋਈ ਵੀ ਇਸ ਤਰ੍ਹਾਂ ਦਾ ਜੇ ਬੰਦਾ ਪੈਰਾਸ਼ੂਟਡ ਆਏਗਾ, ਉਹ ਤੇ ਧਰਤੀ ਪੈਰ ਨਹੀਂ ਲਾਏਗਾ ਸਰ ਰੋਹਬ ਦੇ ਨਾਲ। ਸੋ ਲਿਹਾਜ਼ਾ ਮਾਨ ਸਾਹਿਬ ਨੂੰ ਦਰਖਾਸਤ ਹੈ ਕਿ ਬਸ ਕਰੋ, ਬਸ ਕਰੋ। ਲੋਕੀ ਕਹਿੰਦੇ ਬਸ ਕਰ, ਬਸ ਕਰ, ਵਿਹੜੇ ਵਿੱਚ ਆ ਗਿਆ ਭੂਚਾਲ, ਕਿ ਭਾਈ ਬਸ ਕਰੋ, ਇਸ ਤਰ੍ਹਾਂ ਦੇ ਐਕਸਪੈਰੀਮੈਂਟਲ ਨਾ ਹੋਵੋ ਕਿ ਜਿਵੇਂ ਕੇਜਰੀਵਾਲ ਸਾਹਿਬ ਦੀ ਬੁੱਕ ਆਈ ਅਤੇ ਤੁਸੀਂ ਉਹਦਾ ਮਜ਼ਾਕ ਬਣਾਇਆ ਕਿ ਕਿਤੇ ਤੁਹਾਡੇ ਤੇ ਇੱਕ ਕਿਤਾਬ ਨਾ ਛਾਪਣੀ ਪੈ ਜਾਵੇ। ਚਿੱਤ ਕਰੇ ਧੋਖਿਆਂ ਤੇ ਇੱਕ ਲਿਖਦਾ ਕਿਤਾਬ, ਕਿਤੇ ਤੁਹਾਡੇ ਇਹਨਾਂ ਫੈਸਲਿਆਂ ਤੇ ਕਿਤਾਬ ਨਾ ਲਿਖ ਦੇਈਏ ਕੋਈ ਸਾਹਿਬ। ਬਸ ਕਰ, ਬਸ ਕਰ। ਇੰਨੀ ਲੋ ਲੈਵਲ ਦੀ ਰਾਜਨੀਤੀ ਕਿ ਅਸੀਂ ਹੁਣ ਸਕੂਲਾਂ ਦੀਆਂ ਕਮੇਟੀਆਂ 'ਚ ਵੀ ਇਸ ਤਰ੍ਹਾਂ ਰਾਜਨੀਤੀ ਭਾਰੀ ਕਰ ਲਈ। ਸੋ ਮੇਰੀ ਦਰਖਾਸਤ ਹੈ ਮਾਨ ਸਾਹਿਬ ਨੂੰ ਕਿ ਪਲੀਜ਼ ਇਹ ਪ੍ਰਥਾ ਬੰਦ ਕਰੋ, ਨਹੀਂ ਤੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਤੁਸੀਂ ਇਕੱਲਾ ਸਿੱਖਿਆ ਸ਼ਾਸਤਰੀ, ਉਹਦੀ ਜਗ੍ਹਾ ਆਪਣਾ ਬੰਦਾ ਬਿਠਾ ਲਓ ਕਿ ਆ ਜੀ ਸਾਡੇ ਫਲਾਣੇ ਐਮਐਲਏ ਦੇ ਕੋਟੇ ਦਾ ਆ ਗਿਆ, ਤੇ ਕੱਲ੍ਹ ਨੂੰ ਇਹ ਨਾ ਹੋਵੇ ਕੋਈ ਤੁਹਾਡੇ ਤੋਂ ਪਰੇ ਆ ਜਾਵੇ ਤੇ ਉਹ ਆਪਣੇ ਟੀਚਰ ਚੁਣ ਕੇ ਦੇਵੇ ਕਿ ਆਹ ਟੀਚਰ ਲੈਣੇ ਨੇ ਤੁਸੀਂ, ਤੇ ਜਾਂ ਮਾਪਿਆਂ ਦੇ ਵਿੱਚੋਂ ਵੀ ਅਗਾਂਹ ਹੋ ਜਾਵੇ ਕਿ ਸਾਡੀ ਪਾਰਟੀ ਦੇ ਹੀ ਮੈਂਬਰ ਜਿਹੜੇ ਆ ਉਹ ਲਏ ਜਾਣੇ ਚਾਹੀਦੇ ਆ। ਸਰ ਬਹੁਤ ਮਿਹਨਤ ਹੈ, ਬਹੁਤ ਮਿਹਨਤ ਹੈ। ਖੈਰ, ਉਮੀਦ ਕਰਦੇ ਹਾਂ ਕਿ ਇਸ ਗਲਤੀ ਨੂੰ ਦਰੁਸਤ ਕੀਤਾ ਜਾਏਗਾ।